ਪਿਤਾ ਜੀ ਨੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ। ਉਹ 1 ਮਿੰਟ, 1 ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ। ਨਾਲ ਹੀ ਇਹਨਾਂ ਨੇ ਰੌਲਾ ਪਾਤਾ, ਸਮਾਨ ਸਾਡਾ ਚੁੱਕਿਆ ਗਿਆ ਜੀ, ਬੈਗ ਲੈ ਕੇ ਬੰਦਾ ਭੱਜ ਗਿਆ। ਸੀਸੀਟੀਵੀ ਦੇ ਵਿੱਚ ਆ ਗਈ ਹੈ, ਫੁਟੇਜ ਆ ਗਈ ਹੈ ਜੀ ਉਹਦੀ। ਹੁਣ ਇਹਨਾਂ ਦੇ ਚਾਹੀਦਾ ਵਾ ਜਿਹੜੇ ਰਿਜ਼ੋਰਟ ਵਾਲੇ ਹੈਗੇ ਨੇ, ਇਹਨੂੰ ਸਾਰਾ ਵੈਰੀਫਾਈ ਕਰਨ।
ਉਹਨਾਂ ਦਾ ਵਹਿਮ ਹੀ ਹੋਏਗਾ ਕਿ ਵੀ ਅਸੀਂ ਇੱਥੋਂ ਨਹੀਂ ਜਾਣ ਵਾਲੇ, ਅਸੀਂ ਗੇਟ ਉਦੋਂ ਤੱਕ ਨਹੀਂ ਪਾਰ ਕਰਾਂਗੇ ਜਦ ਤੱਕ ਕਿ ਉਹ ਚੋਰ ਇੱਥੇ ਲੱਭੇਗਾ ਨਹੀਂ।
ਸ਼ਗਨ ਲਗਾਉਣ ਵਾਸਤੇ ਅਸੀਂ ਇੱਥੇ ਆਏ ਸੀਗੇ ਬੇਟੀ ਨੂੰ। ਤੇ ਪਿਤਾ ਜੀ ਨੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ। ਉਹ 1 ਮਿੰਟ, 1 ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ। ਨਾਲ ਹੀ ਇਹਨਾਂ ਨੇ ਰੌਲਾ ਪਾਤਾ, ਸਮਾਨ ਸਾਡਾ ਚੁੱਕਿਆ ਗਿਆ ਜੀ, ਬੈਗ ਲੈ ਕੇ ਬੰਦਾ ਭੱਜ ਗਿਆ।
ਕਹਿੰਦੇ ਸੀਸੀਟੀਵੀ ਤਸਵੀਰਾਂ ਵੀ ਕਹਿੰਦੇ।
ਬੰਦਾ ਫੜਿਆ ਗਿਆ?
ਸੀਸੀਟੀਵੀ ਦੇ ਵਿੱਚ ਆ ਗਈ ਹੈ, ਫੁਟੇਜ ਆ ਗਈ ਹੈ ਜੀ ਉਹਦੀ। ਹੁਣ ਇਹਨਾਂ ਦੇ ਚਾਹੀਦਾ ਵਾ ਜਿਹੜੇ ਰਿਜ਼ੋਰਟ ਵਾਲੇ ਹੈਗੇ ਨੇ, ਇਹਨੂੰ ਸਾਰਾ ਵੈਰੀਫਾਈ ਕਰਨ, ਸਾਰੀ ਜਿਹੜੀ ਫੁਟੇਜ ਕੈਮਰੇ ਦੀ ਹੈਗੀ ਹੈ ਉਹ ਉਹਦੇ ਹਿਸਾਬ ਨਾਲ।
ਫਰਾਰ ਹੋ ਗਿਆ ਜੀ।
ਬੰਦਾ ਹੁਣ ਇਹਨਾਂ ਦੇ ਕੋਲ ਹੀ ਹੈਗਾ ਜਾਂ ਤੇ ਬੰਦਾ ਫਿਰ ਅਸੀਂ ਤੇ ਇਹੀ ਕਹਾਂਗੇ।
ਤੇ ਇਹ
ਵੇਸ਼ਭੂਸ਼ਾ ਕਿੱਦਾਂ ਦੀ ਸੀ?
ਵੇਸ਼ਭੂਸ਼ਾ ਉਹ ਬਿਲਕੁਲ ਜਿਸ ਤਰ੍ਹਾਂ ਫੌਜੀ ਕੱਟ ਉਹਨੇ ਕੀਤੀ ਹੋਈ ਹੈ, ਜਿਸ ਤਰ੍ਹਾਂ ਵੇਟਰਾਂ ਦੀ ਹੁੰਦੀ ਹੈ, ਉਹ ਸੀਗੀ। ਉਹਨੇ ਆਪਣੇ ਕੋਟ ਜਿਹੜਾ ਹੱਥ 'ਚ ਫੜਿਆ ਦਾ ਸੀਗਾ, ਬੈਗ ਇਸ ਤਰ੍ਹਾਂ ਫੜ ਕੇ ਉੱਤੇ ਕੋਟ ਰੱਖ ਕੇ ਤੇ ਭੱਜ ਗਿਆ।
ਕੀ ਕੀ ਸੀਗਾ ਜੀ?
ਬੈਗ ਦੇ ਵਿੱਚ ਦੇਖੋ ਜੀ, ਜੋ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਜੇਵਰ ਪਾਇਆ ਬੱਚੀ ਨੂੰ, ਗੋਲਡ ਦੀ ਜਿਊਲਰੀ ਹੈ, ਸ਼ਗਨ ਵਾਲੇ ਲਿਫਾਫੇ ਨੇ ਸਾਰੇ ਉਹਦੇ ਵਿੱਚ, ਸਾਰਾ ਕੁਝ ਹੀ ਉਹਦੇ ਵਿੱਚ ਹੈਗਾ।
ਤੇ ਲਗਭਗ ਕਿੰਨੇ ਦਾ ਨੁਕਸਾਨ ਕਰ ਗਏ ਨੇ?
ਕਿੰਨੇ ਦਾ ਨੁਕਸਾਨ
ਲਗਭਗ ਕਰੋੜ ਤੋਂ ਉੱਤੇ ਦੱਸਿਆ ਜਾ ਰਿਹਾ।
ਲਗਭਗ ਇਹਦੇ ਆਸ-ਪਾਸ ਸਮਝ ਲਓ ਜੀ, ਸਾਰੀਆਂ ਸਭ ਹੈਸੀਅਤਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ ਫੰਕਸ਼ਨ ਦੇ ਵਿੱਚ।
ਤੇ ਸੋਨਾ ਕਿੰਨਾ ਕੁ ਦੱਸਿਆ ਜਾ ਰਿਹਾ?
ਸੋਨਾ ਤੇ ਮੰਨ ਕੇ ਚਲੋ ਜੀ 400 450 ਗ੍ਰਾਮ ਦੇ ਅੱਗੇ ਵਿੱਚ ਵਿੱਚ ਹੋਏਗਾ।
ਅੱਛਾ, ਪੁਲਿਸ ਮੌਕੇ ਤੇ ਪਹੁੰਚ ਗਈ ਹੈ?
ਹਾਂ, ਪੁਲਿਸ ਵਾਲੇ ਆ ਗਏ ਨੇ ਜੀ, ਆਪਣੀ ਕਾਰਵਾਈ ਹੁਣ ਦੇਖਦੇ ਆ ਹੁਣ ਕੀ ਕਰਕੇ ਦਿੰਦੇ ਨੇ ਸਾਨੂੰ ਕਾਰਵਾਈ।
ਜਾਣਕਾਰੀ ਦਿੱਤੀ ਹੈ ਵੀ ਕਿੰਨੇ ਅਸੀਂ ਵੇਟਰ ਪੈਲਸ ਵੱਲੋਂ ਲੱਗੇ ਹੋਏ ਔਰ
ਕੁਛ ਨਹੀਂ ਜੀ, ਉਹ ਅਜੇ ਹਵਾ ਦੇ ਵਿੱਚ ਹੀ ਸਾਰੀਆਂ ਗੱਲਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ ਕਿ ਅਸੀਂ ਤੁਹਾਨੂੰ ਹੁਣੇ ਸਾਰੀ ਫੁਟੇਜ ਪ੍ਰੋਵਾਈਡ ਕਰਵਾਉਂਦੇ ਆ, ਇਹ ਕਰਨੇ ਆ, ਉਹ ਕਰਨੇ, ਪਰ ਅਜੇ ਤੱਕ ਸਾਨੂੰ ਇਸ ਗੱਲ ਨੂੰ ਲਗਭਗ 1 ਘੰਟੇ ਤੋਂ ਉੱਪਰ ਹੋ ਗਿਆ ਜੀ, 1 ਘੰਟੇ ਤੋਂ ਉੱਪਰ ਹੋ ਗਿਆ।
ਅੱਛਾ, ਜਿੱਦਾਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਜਿਹੜੀਆਂ
ਰਿਜ਼ੋਰਟ ਵਾਲੇ ਕਹਿੰਦੇ ਜੀ ਤੁਹਾਡੇ ਗੈਸਟ ਨੇ, ਅਸੀਂ ਗੈਸਟ ਚੋਰ ਲੈ ਕੇ ਆਏ ਆ? ਤੁਸੀਂ ਆਪ ਦੱਸੋ ਨਾ।
ਸੀਸੀਟੀਵੀ ਦਿਖਾਈ ਉਹਨਾਂ ਨੂੰ ਤੁਸੀਂ?
ਸੀਸੀਟੀਵੀ ਦੇ ਵਿੱਚ ਉਹ ਬੰਦੇ ਆਪਣਾ ਦੇਖਣ, ਬੰਦਾ ਪਛਾਣਨ ਕੌਣ ਹੈਗਾ ਵਾ।
ਤੇ ਸਰ, ਜਦੋਂ ਐਂਟਰੀ ਹੋਈ ਹੈ ਉਸ ਬੰਦੇ ਦੀ, ਉਦੋਂ ਵੀ ਸੀਸੀ ਕੈਮਰੇ ਵਿੱਚ ਫੁਟੇਜ ਆਈ ਹੋਣੀ ਹੈ। ਜਦੋਂ ਇੱਥੋਂ ਐਂਟਰ ਹੋਇਆ, ਉਦੋਂ ਵੀ ਐਂਟਰੀ?
ਇਹ ਨੈਚੁਰਲੀ ਗੱਲ ਹੈ ਜੀ, ਨੈਚੁਰਲੀ ਗੱਲ ਹੈ।
ਪੂਰੀ ਫੁਟੇਜ ਦੀ ਜਾਂਚ, ਇੱਕ ਪੂਰੀ ਫੁਟੇਜ ਦੀ ਜਾਂਚ ਕਰ ਰਹੇ ਹੋ ਪੂਰੀ?
ਸਾਨੂੰ ਇਹ ਪੂਰੀ ਫੁਟੇਜ ਮਿਲੀ ਨਹੀਂ।
ਫੁਟੇਜ ਮਿਲੀ ਨਹੀਂ ਜੀ ਸਾਨੂੰ। ਉਹਨਾਂ ਨੂੰ ਡਿਮਾਂਡ ਕੀਤੀ ਹੈ ਕਿ ਸਾਨੂੰ ਪੈਨ ਡਰਾਈਵ ਦੇ ਵਿੱਚ ਸਾਰੀ ਫੁਟੇਜ ਦਿਓ, 20 ਦਿਨ ਦਾ ਜਿਹੜਾ ਤੁਹਾਡਾ ਰਿਕਾਰਡ ਹੈਗਾ ਸਾਰਾ। ਕਦੀ ਉਹ ਕਹਿ ਰਿਹਾ ਸਾਡੇ ਕੋਲ 25 ਦਿਨ ਦਾ ਹੈਗਾ, ਕਦੀ ਕਹਿ ਰਿਹਾ 30 ਦਿਨ ਦਾ ਹੈਗਾ, ਕਦੀ ਕਹਿੰਦਾ 20 ਦਿਨ ਦਾ ਹੁੰਦਾ ਹੈ। ਇਹ ਕੋਈ ਗੱਲਾਂ ਥੋੜੀ ਹੈਗੀਆਂ ਨੇ। ਜਨਰਲ ਮੈਨੇਜਰ ਇੱਕ ਰਿਜ਼ੋਰਟ ਦਾ ਹੋਵੇ ਤੇ ਉਹ ਇਹੋ ਜਿਹੀਆਂ ਗੱਲਾਂ ਕਰੇ ਤੇ ਇਹ ਤਾਂ ਕੋਈ ਗੱਲ ਬਣਦੀ ਨਹੀਂ ਹੈਗੀ।
ਹੁਣ ਮੈਨੇਜਰ ਤੁਹਾਨੂੰ ਕੋਈ ਹੱਥ ਪੱਲਾ ਬੁਲਾ ਰਿਹਾ ਕਿ ਇਹ ਪੱਲਾ
ਅਜੇ ਕੁਛ ਨਹੀਂ ਜੀ, ਕੁਛ ਨਹੀਂ।
ਕੀ ਮੰਗ ਕੀ ਕਰਦੇ ਹੋ?
ਸਾਡਾ ਸਮਾਨ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਜਾਵੇ ਜੀ।
ਬਸ ਠੀਕ ਹੈ, ਬਹੁਤ।
ਠੀਕ ਹੈ ਜੀ, ਹੋਰ?
ਅਗਰ ਦੋਸ਼ੀ ਸਾਹਮਣੇ ਨਜ਼ਰ ਆਉਂਦਾ ਜੇ, ਫੜਿਆ ਜਾਂਦਾ ਜੇ, ਵੇਟਰ ਹੋ ਗਿਆ ਤੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ ਕਰਨੇ ਹੈ ਜੀ, ਤਾਂ ਕਿ ਕਿਸੇ ਹੋਰ ਨਾਲ ਦੁਬਾਰਾ ਇਹ ਘਟਨਾ ਨਾ ਵਾਪਰੇ।
ਕਿਹੜਾ ਪੈਲਸ ਹੈ, ਕਿਹੜਾ ਜੀ?
ਕੀ ਨਾਮ ਹੈ ਜੀ?
ਦੇਖੋ ਜੀ, ਮੇਰੇ ਨਾ ਪਰਿਵਾਰਿਕ ਇੱਕ ਫੰਕਸ਼ਨ ਸੀਗਾ, ਸੋ ਅਸੀਂ ਇੱਥੇ ਹੀ ਆ ਤੇ ਇੱਥੇ ਹੀ ਰਵਾਂਗੇ। ਜੇ ਕਿਤੇ ਸਟਰਲਿੰਗ ਰਿਜ਼ੋਰਟਸ ਵਾਲੇ ਦਾ ਵਹਿਮ ਹੋਏਗਾ ਕਿ ਅਸੀਂ ਇੱਥੋਂ ਚੱਲ ਜਾਂਗੇ, ਉਹਨਾਂ ਦਾ ਵਹਿਮ ਹੀ ਹੋਏਗਾ ਕਿ ਵੀ ਅਸੀਂ ਇੱਥੋਂ ਨਹੀਂ ਜਾਣ ਵਾਲੇ। ਅਸੀਂ ਗੇਟ ਉਦੋਂ ਤੱਕ ਨਹੀਂ ਪਾਰ ਕਰਾਂਗੇ ਜਦ ਤੱਕ ਕਿ ਉਹ ਚੋਰ ਇੱਥੇ ਲੱਭੇਗਾ ਨਹੀਂ। ਇਹਨਾਂ ਦਾ ਮੈਨੇਜਰ ਸ਼੍ਰੀਮਾਨ ਸੋ ਐਂਡ ਸੋ ਲੱਕੀ ਠਾਕੁਰ ਜੀ, ਜੋ ਕਿ ਕਹਿੰਦੇ ਸੀ ਸਾਡਾ ਵੇਟਰ ਹੀ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਹਾਰਡ ਡਿਸਕ ਲਿਆਨੇ ਕਿ ਵੀ ਪੁਰਾਣਾ 25 30 ਦਿਨ 20 ਦਿਨ ਜਿਹੜਾ ਵੀ ਡਾਟਾ ਹੈ ਵੀ ਉਹਦਾ ਕਾਪੀ ਕਰਾ ਦਿਓ। ਵੀ ਜੇ ਉਹ ਕਾਪੀ ਦੇ ਵਿੱਚ ਉਹ ਬੰਦਾ ਲੱਭ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਹੋਇਆ? ਇਹ ਤੁਸੀਂ ਵੀ ਜਾਣਦੇ ਹੋ ਤੇ ਜਿਹੜੀ ਵੀ ਜਨਤਾ ਤੁਹਾਡੇ ਸਰੋਤੇ ਨੇ, ਜਿਹੜੇ ਵੀ ਚੈਨਲ ਨਾਲ ਦੇਖ ਰਹੇ ਨੇ, ਉਹ ਵੀ ਜਾਣਦੇ ਨੇ। ਬੜਾ ਰੈਪੂਟੇਟਡ ਮੈਰਿਜ ਪੈਲੇਸ ਹੈ ਸਟਰਲਿੰਗ ਰਿਸੋਰਟਸ, ਜੇ ਉੱਤੇ ਵੀ ਇਹ ਜਿਹੇ ਹਾਦਸੇ ਹੋਣ ਲੱਗ ਪਏ ਤੇ ਲੁਧਿਆਣੇ ਦਾ ਜਿਹੜਾ ਇੱਕ ਵਪਾਰੀ ਹੈ, ਜਿਹੜਾ ਕਿ ਲੁਧਿਆਣੇ ਦਾ ਇੱਕ ਸਮਾਜਿਕ ਇੱਕ ਬੰਦਾ ਹੈ ਕਿ ਵਿਆਹ ਕਰਨ ਯੋਗ ਕਰਨਾ ਚਾਹੁੰਦਾ ਹੈ, ਉਹ ਕਿੱਥੇ ਜਾਏਗਾ? ਵੀ ਆਪਾਂ ਸੜਕ ਤੇ ਤੁਰੀਏ ਗੋਲੀਆਂ ਵੱਜਦੀਆਂ ਨੇ, ਵੀ ਇੱਥੇ ਆ ਜੀ ਚੋਰੀਆਂ ਹੁੰਦੀਆਂ ਨੇ, ਫਿਰ ਅਸੀਂ ਕਿੱਥੇ ਕਰਾਂਗੇ ਵਿਆਹ ਯਾਰ? ਦੱਸੋ ਯਾਰ। ਵੀ ਬੜੀ ਮੰਦਭਾਗੀ ਘਟਨਾ ਹੈ ਇਹ।
ਲੱਗਦਾ ਵੀ ਲੋਕਾਂ ਨੂੰ ਵਿਆਹ ਕਰਨੇ ਪੈਲਸਾਂ 'ਚ ਮਹਿੰਗੇ ਪੈ ਜਾਂਦੇ ਆ।
ਨਲਾਇਕੀ ਸਮਝਦੇ ਜੀ ਇਹਨਾਂ ਦੀ ਸਿਸਟਮ ਦੀ?
ਬਿਲਕੁਲ ਪੈ ਜਾਂਦੇ ਆ ਜੀ।
ਈਵਨ ਏਦਾਂ ਨਹੀਂ ਹੁੰਦਾ?
ਅੱਜ ਦੀ ਡੇਟ 'ਚ ਜਿੰਨਾ ਕੁ ਪੈਲੇਸ ਦਾ ਬਿੱਲ ਨਹੀਂ ਬਣਿਆ, ਉਸ ਤੋਂ ਜ਼ਿਆਦਾ ਚੋਰੀ ਹੋ ਗਈ ਹੈ। ਤੁਹਾਨੂੰ ਪਤਾ ਹੋਏਗਾ ਗੋਲਡ ਦਾ ਰੇਟ ਕੀ ਹੈ। ਵੀ ਅੱਜ ਗੋਲਡ ਮਸਾ ਇੱਕ ਪਿਓ, ਇੱਕ ਧੀ ਦਾ ਪਿਓ, ਮੈਂ ਬੜੀ ਇੱਕ ਵੱਡੀ ਗੱਲ ਕਰ ਰਿਹਾ, ਇੱਕ ਧੀ ਦਾ ਪਿਓ ਇੱਕ ਜੋੜ ਜੋੜ ਆਪਣੇ ਜੀਵਨ ਦੀ ਕਮਾਈ ਲਾਂਦਾ ਹੈ ਕਿ ਵੀ ਮੈਂ ਆਪਣੀ ਕੁੜੀ ਦੇ ਵਿਆਹ ਤੇ ਕਿ ਵੀ ਆਹ ਚੀਜ਼ ਇੱਕ ਗਿਫਟ ਕਰਨੀ ਹੈ। ਤੇ ਇੱਕ ਮੁੰਡੇ ਦਾ ਪਿਓ ਵੀ ਕਹਿੰਦਾ ਹੈ ਕਿ ਵੀ ਜਿਹੜੀ ਧੀ ਸਾਡੇ ਘਰ ਆ ਰਹੀ ਹੈ ਕਿ ਅਸੀਂ ਉਹਨਾਂ ਨੂੰ ਵੀ ਗਿਫਟ ਕਰਾਂਗੇ। ਬਹੁਤ ਵੱਡੀ ਗੱਲ ਹੈ ਵੀ ਜੀਵਨ ਦੀ ਕਮਾਈ ਹੈ, ਉਹ ਜੀਵਨ ਦੀ ਕਮਾਈ ਇੱਕ ਫੇਲੀਅਰ ਸਿਸਟਮ ਜਿਹਨੂੰ ਕਹਿ ਸਕਦੇ ਆ, ਫੇਲੀਅਰ ਮੈਨੇਜਮੈਂਟ, ਵੀ ਉਹ ਚੋਰੀ ਕਰਕੇ ਲੈ ਜਾਵੇ ਤੇ ਇਸ ਤੋਂ ਵੱਡੀ ਗੱਲ ਕਹਿੰਦੇ ਕਿ ਨਾ ਇਹ 302 ਤੋਂ ਵੀ ਵੱਡਾ ਗੁਨਾਹ ਹੈ, 302 ਤੋਂ ਵੀ ਵੱਡਾ ਗੁਨਾਹ ਹੈ। ਔਰ ਅਸੀਂ ਸਰਕਾਰ ਤੁਹਾਡਾ, ਤੁਸੀਂ ਸਤੰਭ ਹੋ ਸਾਡੇ ਸਮਾਜ ਦੇ ਮੀਡੀਆ ਦਾ, ਕਿ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ ਕਿ ਅੱਜ ਅਸੀਂ ਮਤਲਬ ਗਿਣਤੀ ਚ ਹਾਂ, ਤੁਸੀਂ ਹਜ਼ਾਰਾਂ ਸੈਂਕੜੇ ਲੋਕਾਂ ਤੱਕ ਆਵਾਜ਼ ਪਹੁੰਚਾਣੀ ਹੈ ਕਿ ਵੀ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ। ਬੜੀ ਚਿੰਤਾ ਦਾ ਵਿਸ਼ੇ ਹੈ, ਪਰ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ।
ਠੀਕ ਹੈ।
ਅਸੀਂ ਇਸ ਪਰਿਵਾਰ ਨਾਲ ਖੜੇ ਹਾਂ ਤੇ ਇੱਥੇ ਸਾਡੇ ਹੋਰ ਵੀ ਸਾਥੀ ਲੋਕ ਖੜੇ ਹੈ, ਸਾਡੇ ਬੜੇ ਸਤਿਕਾਰਯੋਗ ਕੌਂਸਲਰ ਸਾਹਿਬ ਇੱਥੇ ਖੜੇ ਨੇ, ਹੋਰ ਵੀ ਬੜੇ ਲੋਕ ਖੜੇ ਆ, ਅਸੀਂ ਇੱਥੇ ਖੜਾ ਰਹਾਂਗੇ।
ਠੀਕ ਹੈ।
ਪੱਖੋਵਾਲ ਰੋਡ ਤੇ ਸਟਰਲਿੰਗ ਸੋਲੋ ਮੈਰਿਜ ਤੇ ਆਏ ਸੀਗੇ। ਮੇਰਾ ਫੈਮਿਲੀ ਫੰਕਸ਼ਨ ਹੈ, ਮੇਰੇ ਭਤੀਜੇ ਦਾ ਸ਼ਗਨ ਸੀਗਾ।
ਅੱਜ ਜੋ ਕਿ ਘਰ ਦਾ ਜਿਹੜਾ ਇਹਨਾਂ ਦਾ ਮੇਨ ਮੋਢੀ ਸੀਗਾ, ਉਹਨਾਂ ਨੂੰ ਬੈਗ ਫੜਾਇਆ ਸੀਗਾ। ਸਾਰੀ ਰਾਤ ਰਾਖੀ ਕਰਨ ਤੋਂ ਬਾਅਦ ਸੋਫੇ ਤੋਂ ਉੱਪਰ ਖੜੇ ਹੋਏ, ਖੜੇ ਹੁੰਦੇ ਪਿੱਛੋਂ ਹੀ ਵੇਟਰ ਜਿਹੜਾ ਬੈਗ ਚੱਕ ਕੇ ਲੈ ਗਿਆ। ਸੀਸੀ ਕੈਮਰੇ ਦੀ ਰਿਕਾਰਡਿੰਗ ਤੁਹਾਨੂੰ ਅਸੀਂ ਦੇ ਦਿੱਤੀ ਹੈ, ਤੁਸੀਂ ਚੌਥਾ ਸਤੰਭ ਮੀਡੀਆ। ਤੇ ਜਿਹੜਾ ਇੱਥੇ ਦਾ ਮੈਨੇਜਰ ਹੈ, ਉਹ ਕਹਿੰਦਾ ਜੀ ਸਾਡਾ ਵੇਟਰ ਨਹੀਂ ਹੈ। ਕਿਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਜਦੋਂ ਗੇਟ ਦੇ ਐਂਟਰੀ ਕੋਈ ਵੇਟਰ ਦੀ ਡਰੈਸ ਪਾ ਕੇ ਆ ਰਿਹਾ ਹੈ, ਇੱਦਾਂ ਤਾਂ ਕੋਈ ਵੀ ਬਾਹਰੋਂ ਆ ਕੇ ਅੰਦਰ ਜਾ ਕੇ ਬੈਗ ਚੱਕ ਕੇ ਲੈ ਜਾਊਗਾ। ਤੇ ਇਸ ਕਰਕੇ ਇਹ ਪੈਲੇਸ ਦੀ ਜਿਹੜੀ ਹੈ ਬੜੀ ਹੀ ਮਾੜੀ ਗੱਲ ਹੈ ਤੇ ਹਾਲੇ ਤੱਕ ਪੈਲੇਸ ਦਾ ਮਾਲਕ ਇੱਥੇ ਪਹੁੰਚਿਆ ਨਹੀਂ ਤੇ ਨਾ ਹੀ ਸਾਨੂੰ ਸੀਸੀ ਕੈਮਰੇ ਦੀ ਫੋਟੋ ਦਿੱਤੀ ਇਹਨਾਂ ਨੇ।
ਪੁਲਿਸ ਨਾਲ ਗੱਲ ਹੋਈ ਸੀਨੀਅਰ ਅਧਿਕਾਰੀਆਂ ਨਾਲ, ਸੀਨੀਅਰ ਅਧਿਕਾਰੀਆਂ ਨਾਲ?
ਤੇ ਰਾਜਾ ਭਾਈ, ਲਗਭਗ ਕਿੰਨੇ ਦਾ ਨੁਕਸਾਨ ਹੈ? ਲਗਭਗ ਕਿੰਨੇ ਦਾ ਨੁਕਸਾਨ ਹੈ?
ਇਹ ਜੀ ਨੁਕਸਾਨ ਦੇ ਲਓ 350 ਤੋਂ 400 ਗ੍ਰਾਮ ਸੋਨਾ ਵਾ। ਜਿੰਨੇ ਵੀ ਸਗਨ ਸੀਗੇ ਉਹ ਬੈਗ ਦੇ ਵਿੱਚ ਸੀਗੇ। ਪੂਰੇ ਦਾ ਪੂਰਾ ਬੈਗ ਉਹ ਆਪਣੇ ਕੋਟ ਦੀ ਬੁੱਕਲ ਮਾਰ ਕੇ ਲੈ ਗਏ।
ਪੁਲਿਸ ਅਧਿਕਾਰੀ ਆਏ ਜੀ, ਉਹਨਾਂ ਨਾਲ ਗੱਲ ਹੋਈ ਕੋਈ?
ਬਿਲਕੁਲ ਜੀ, ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਗਏ ਨੇ।
ਤਾਂ ਹੁਣ ਮੌਕੇ ਤੇ ਕੋਈ ਡਿਊਟੀ ਅਫਸਰ ਆਇਆ ਮੌਕੇ ਤੇ?
ਡਿਊਟੀ ਅਫਸਰ ਮੌਕੇ ਤੇ ਆਏ ਨਹੀਂ, ਆਪਣੀ ਜੋ ਛਾਣਬੀਨ ਉਹ ਕਰ ਰਹੇ ਨੇ।
ਠੀਕ ਹੈ।
ਬਾਕੀ ਕੀ ਰਿਜ਼ਲਟ ਆਉਂਦਾ ਥੋੜੀ ਦੇਰ ਤੋਂ ਤੁਹਾਨੂੰ ਦੱਸਦਾ।
ਹੈ।